POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਸ਼ੋਸ਼ਲ ਮੀਡਿਆ ਤੇ ਤੁਸੀਂ ਵਾਇਰਲ ਹੋਵੋ, ਅਸੀਂ ਇਹ ਨਹੀਂ ਕਹਿੰਦੇ ਕਿ ਵਾਇਰਲ ਨਾ ਹੋਵੋ, ਪਰ ਆਪਾਂ ਵਾਇਰਲ ਹੋਣ ਦਾ ਜਿਹੜਾ ਸਬਜੈਕਟ ਹੈ, ਵਿਸ਼ਾ ਹੈ, ਉਹ ਕੀ ਹੈ ਸਾਡਾ? ਜੇਕਰ ਉਹ ਵਿਸ਼ਾ ਸਮਾਜ ਮਨਜ਼ੂਰ ਨਹੀਂ ਕਰਦਾ ਤਾਂ ਫਿਰ ਸਾਨੂੰ ਮਤਲਬ ਉਸ ਤਰ੍ਹਾਂ ਦੇ ਵਿਸ਼ੇ ਨੂੰ ਚੇਂਜ ਕਰ ਲੈਣਾ ਚਾਹੀਦਾ ਹੈ। ਜੇਕਰ ਤੁਹਾਡੇ ਦੁਆਰਾ ਪਾਈਆਂ ਹੋਈਆਂ ਵੀਡੀਓ ਨੂੰ ਲੋਕ ਲਾਈਕ ਕਰਦੇ ਨੇ ਜਾਂ ਨੀਚੇ ਅੱਛੇ ਅੱਛੇ ਕਮੈਂਟ ਆਉਂਦੇ ਨੇ, ਤਾਂ ਉਸ ਤਰ੍ਹਾਂ ਦਾ ਸਬਜੈਕਟ ਤੁਹਾਨੂੰ ਕੰਟੀਨਿਊ ਰੱਖਣਾ ਚਾਹੀਦਾ ਹੈ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਜਿੰਨੀਆਂ ਵੀ ਅਜਿਹੀਆਂ ਬੇਹੁਦਾ ਵੀਡੀਓਜ਼ ਆਉਂਦੀਆਂ ਨੇ ਸ਼ੋਸ਼ਲ ਮੀਡਿਆ ਤੇ, ਉਹਦੇ ਉੱਪਰ ਸਭ ਤੋਂ ਜ਼ਿਆਦਾ ਲਾਈਕ ਔਰ ਵਿਊ ਹੁੰਦੇ ਨੇ। ਇੱਕ ਪਾਸੇ ਤਾਂ ਆਪਾਂ ਇਸ ਦਾ ਵਿਰੋਧ ਕਰਦੇ ਹਾਂ, ਦੂਜੇ ਪਾਸੇ ਆਪਾਂ ਉਹਨਾਂ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦੇ ਹਾਂ ਜੋ ਲੋਕ ਲਾਈਕ ਕਰਦੇ ਨੇ। ਇਸ ਦਾ ਮਤਲਬ ਅਸੀਂ ਖੁਦ ਇਸ ਤਰ੍ਹਾਂ ਦੀਆਂ ਵੀਡੀਓ ਦਾ ਵੀਡੀਓ ਦਾ welcome ਕਰਦੇ ਹਾਂ ਤੇ ਉਹਨਾਂ ਨੂੰ ਉਤਸ਼ਾਹਤ ਕਰਦੇ ਹਾਂ ਕਿ ਵੱਧ ਤੋਂ ਵੱਧ ਤੁਸੀਂ ਇਸ ਤਰ੍ਹਾਂ ਦੀਆਂ ਵੀਡੀਓ ਬਣਾਓ। ਦੋਸਤੋ, ਪਰਿਵਾਰ ਦੇ ਵਿੱਚ ਬੈਠੇ ਫੇਸਬੁੱਕ ਦੇਖ ਲਓ, ਇੰਸਟਾਗ੍ਰਾਮ ਦੇਖ ਲਓ, WhatsApp ਦੇਖ ਲਓ, ਜਿੰਨੇ ਵੀ ਐਪਸ ਨੇ ਤੁਸੀਂ ਕਿਤੇ ਵੀ ਵੇਖ ਲਓ, ਜੇ ਪਰਿਵਾਰ ਦੇ ਵਿੱਚ ਬੈਠੇ ਆਪਾਂ ਉਸ ਨੂੰ ਅੱਗੇ ਕਰੀਏ ਤਾਂ ਕੋਈ ਨਾ ਕੋਈ ਪਹਿਲੀ ਤੋਂ ਦੂਜੀ ਜਾਂ ਤੀਜੀ ਵੀਡੀਓ ਅਜਿਹੀ ਹੁੰਦੀ ਹੈ ਜਿਸ ਨੂੰ ਇੱਕਦਮ ਬੰਦ ਕਰਨਾ ਪੈਂਦਾ ਹੈ, ਜੋ ਅਸੀਂ ਆਪਣੇ ਪਰਿਵਾਰਕ ਮੈਂਬਰਾਂ ਦੇ ਵਿੱਚ ਉਹ ਵੀਡੀਓ ਨਹੀਂ ਵੇਖ ਸਕਦੇ, ਜੋ ਅਸੀਂ ਪਰਿਵਾਰਕ ਮੈਂਬਰਾਂ ਨਾਲ ਅਜਿਹੀ ਵੀਡੀਓ ਸ਼ੇਅਰ ਵੀ ਨਹੀਂ ਕਰ ਸਕਦੇ। ਔਰ ਮੈਂ ਇਸ ਐਪੀਸੋਡ ਦੇ ਜ਼ਰੀਏ, ਸਾਡੇ ਕੋਲ ਪਪੂਲਰ ਹੋਣ ਦੇ, ਮਸ਼ਹੂਰ ਹੋਣ ਦੇ ਹੋਰ ਬਹੁਤ ਸਾਰੇ ਤਰੀਕੇ ਨੇ, ਆਪਾਂ ਕਿਉਂ ਨਾ ਸੱਭਿਆਚਾਰਕ ਦੇ ਵਿੱਚ ਜੋ ਚੀਜ਼ਾਂ ਲੁਪਤ ਹੋ ਚੁੱਕੀਆਂ ਨੇ ਉਹਨਾਂ ਦੇ ਬਾਰੇ ਗੱਲਬਾਤ ਕਰੀਏ। ਨਸ਼ਿਆਂ ਦਾ ਜਿਹੜਾ ਛੇਵਾਂ ਦਰਿਆ ਇਸ ਸਮੇਂ ਚੱਲ ਰਿਹਾ ਹੈ, ਜਿਸ ਨੂੰ ਲੈ ਕੇ ਸਰਕਾਰਾਂ ਦੇ ਵੱਲੋਂ ਮੁਹਿੰਮ ਵੀ ਸ਼ੁਰੂ ਕੀਤੀ ਹੋਈ ਹੈ, ਯੁੱਧ ਨਸ਼ਿਆਂ ਵਿਰੁੱਧ, ਕਿਉਂ ਨਹੀਂ ਅਜਿਹੇ ਵਿਸ਼ਿਆਂ ਨੂੰ ਲੈ ਕੇ, ਇਹਨਾਂ ਦੀਆਂ ਵੱਧ ਤੋਂ ਵੱਧ ਔਗਣਾਂ ਨੂੰ ਲੈ ਕੇ ਅਸੀਂ ਲੋਕਾਂ ਦੇ ਵਿੱਚ ਆਈਏ ਤਾਂ ਲੋਕ ਪਸੰਦ ਕਰਦੇ ਨੇ। ਇਹਦੇ ਵਿੱਚ ਇਹ ਨਹੀਂ ਹੈ ਕਿ ਲੋਕ ਪਸੰਦ ਨਹੀਂ ਕਰਦੇ, ਕਰਦੇ ਨੇ। ਸੋ ਸਾਡਾ ਲੁਪਤ ਹੋ ਚੁੱਕਾ ਪੰਜਾਬੀ ਸੱਭਿਆਚਾਰ, ਸਾਡੇ ਖਤਮ ਹੋ ਰਹੇ ਰਿਸ਼ਤਿਆਂ ਨੂੰ ਬਰਕਰਾਰ ਰੱਖਣ ਵਾਸਤੇ ਸਾਨੂੰ ਕੁਛ ਨਾ ਕੁਛ ਅਜਿਹਾ ਹਰ ਰੋਜ਼ ਪਾਉਣਾ ਚਾਹੀਦਾ ਹੈ ਮੀਡੀਆ ਦੇ ਉੱਪਰ, ਤਾਂ ਕਿ ਲੋਕ ਉਸ ਨੂੰ ਪਸੰਦ ਕਰਨ। ਬਹੁਤ ਸਾਰੇ ਦੋਸਤ ਕਹਿੰਦੇ ਆ ਕਿ ਅਸੀਂ ਚੰਗੀ ਵੀਡੀਓ ਬਣਾਉਂਦੇ ਆ ਪਰ ਕੋਈ ਉਸ ਨੂੰ ਪਸੰਦ ਹੀ ਨਹੀਂ ਕਰਦਾ, ਉਹਦੇ ਵਿਊ ਹੀ ਘੱਟ ਹੁੰਦੇ ਨੇ। ਇਹ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ। ਚੰਗੀ ਵੀਡੀਓ ਦੇ ਵਿਊ, ਅਸੀਂ ਵੀ ਕਈ ਵਾਰ ਸੋਚਿਆ ਕਿ ਵੀਡੀਓ ਦੇ ਵਿਊ ਹੁੰਦੇ ਕਿਉਂ ਨੇਗੇ। ਅਸੀਂ ਵੀ ਬਹੁਤ ਸਾਰੀਆਂ ਇੰਟਰਵਿਊਜ਼ ਕਰਦੇ ਹਾਂ, ਅਸੀਂ ਵੀ ਬਹੁਤ ਸਾਰੀਆਂ ਬਾਹਰ ਜਾ ਕੇ ਵੀ ਗੱਲਾਂ ਬਾਤਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਲੇਕਿਨ ਅੰਤ ਵਿੱਚ ਉਹਦਾ ਕੀ ਹੈ, ਦੋ ਚਾਰ ਸੌ ਦੋ ਚਾਰ ਸੌ ਤੋਂ ਵੱਧ ਕਦੇ ਉਸ ਦੇ ਵਿਊ ਨਹੀਂ ਹੁੰਦੇ। ਸਵਾਲ ਇੱਥੇ ਪੈਦਾ ਹੁੰਦਾ ਹੈ ਕਿ ਕਾਰਨ ਕੀ ਹੈ ਕਿ ਚੰਗੀ ਵੀਡੀਓ ਨੂੰ ਲੋਕ ਪਸੰਦ ਨਹੀਂ ਕਰਦੇ, ਮਾੜੀ ਵੀਡੀਓ ਆਉਂਦੀ ਹੈ ਉਹ ਘੰਟਿਆਂ ਦੇ ਵਿੱਚ ਹੀ ਉਹ ਲੱਖਾਂ ਤੱਕ ਵੀਡੀਓ ਦੇ ਜਿਹੜੇ ਵਿਊ ਹੈ ਉਹ ਪਹੁੰਚ ਜਾਂਦੇ ਨੇ। ਪਰ ਕੋਈ ਗੱਲ ਨਹੀਂ, ਸਾਨੂੰ ਚੰਗੀ ਚੀਜ਼ ਵਾਸਤੇ ਕੋਸ਼ਿਸ਼ ਜਿਹੜੀ ਹੈ ਉਹ ਛੱਡਣੀ ਨਹੀਂ ਚਾਹੀਦੀ, ਸਾਨੂੰ ਕੋਸ਼ਿਸ਼ ਨੂੰ ਬਰਕਰਾਰ ਰੱਖਣਾ ਚਾਹੀਦਾ ਹੈ। ਕਿ ਇੱਕ ਸਮਾਂ ਉਹ ਸੀ ਜਦੋਂ ਲੜਕੀ ਨੂੰ ਹਮੇਸ਼ਾ ਕੱਪੜਿਆਂ ਦੇ ਵਿੱਚ, ਆਪਣੀਆਂ ਧੀਆਂ ਭੈਣਾਂ ਨੂੰ ਦੇਖ ਲਓ ਕਿ ਸਿਆਣਾ ਬਜ਼ੁਰਗ ਜਦੋਂ ਘਰ ਦੇ ਵਿੱਚ ਆਉਂਦਾ ਸੀ ਤੇ ਆਪਣਾ ਸਿਰ ਢੱਕ ਲੈਂਦੀਆਂ ਸਨ। ਜਦੋਂ ਕੋਈ ਸਿਆਣਾ ਘਰ ਦੇ ਵਿੱਚ ਆਉਂਦਾ ਸੀ, ਔਰ ਵੈਸੇ ਵੀ ਔਰਤਾਂ ਦਾ ਇਹ ਪਹਿਲਾ ਕਰਮ ਸੀਗਾ ਕਿ ਉਹ ਆਪਣੇ ਸਿਰ ਢੱਕ ਕੇ ਸੁਚੱਜੇ ਢੰਗ ਦੇ ਨਾਲ ਘਰਾਂ ਦੇ ਵਿੱਚ ਕੰਮਕਾਰ ਕਰਦੀਆਂ ਸੀ। ਅੱਜ ਦੀਆਂ ਵੀਡੀਓ ਦੇ ਵਿੱਚ, ਮਾਫ ਕਰਨਾ, ਅਜਿਹਾ ਕੁਝ ਪਰੋਸਿਆ ਜਾ ਰਿਹਾ ਹੈ ਕਿ ਜਿਨ੍ਹਾਂ ਦੀ ਆਊਟਲੁੱਕ ਵੇਖ ਕੇ ਕਹਿ ਦਿੰਦਾ ਕਿ ਇਸ ਵੀਡੀਓ ਨੂੰ ਪੂਰਾ ਅਸੀਂ ਨਾ ਵੇਖੀਏ। ਫਿਰ ਹੁਣ ਕਰੀਏ ਕੀ, ਕਰੀਏ ਕੀ? ਆ ਦੇਖੋ, ਹੁਣ ਜਿੰਨੀਆਂ ਵੀ ਅੱਜ ਸ਼ੋਸ਼ਲ ਮੀਡਿਆ ਤੇ ਵੀਡੀਓ ਗੰਦੀਆਂ ਮੰਦੀਆਂ ਪਾ ਰਹੀਆਂ ਸੀ, ਅੱਜ ਮਾਫੀ ਕਿਉਂ ਮੰਗ ਰਹੀਆਂ ਨੇ? ਅੱਜ ਕਿਉਂ ਸਿਕਿਉਰਿਟੀ ਦੀ ਮੰਗ ਕਰ ਰਹੀਆਂ ਨੇ? ਲੋਕ ਕਮੈਂਟ ਕਰ ਰਹੇ ਨੇ ਕਿ ਪਰ ਭਰਾਵੋ, ਪੰਜਾਬ ਦੇ ਵਿੱਚ ਜਿੰਨੀਆਂ ਵੀ ਯੂਟਿਊਬਰ ਨੇ, ਉਹਨਾਂ ਨੂੰ ਜੇਕਰ ਸਿਕਿਉਰਿਟੀ ਦੇਤੀ ਤਾਂ ਫਿਰ ਨੇਤਾਵਾਂ ਦੀ ਸਿਕਿਉਰਿਟੀ ਲਈ ਕੌਣ ਰਹਿ ਜਾਏਗਾ? ਸੋ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਤੇ ਗੁਰੇਜ਼ ਕਰਨਾ ਚਾਹੀਦਾ ਹੈ। ਅੱਜ ਮਾਫੀਆਂ ਮੰਗ ਰਹੇ ਆ, ਜਦੋਂ ਇਸ ਦੀ ਸ਼ੁਰੂਆਤ ਕੀਤੀ ਸੀ ਕਿ ਸਾਨੂੰ ਕਿਸੇ ਨੇ ਰੋਕਿਆ ਨਹੀਂ ਸੀ, ਕਿ ਸਾਡੇ ਹੀ ਪਰਿਵਾਰਕ ਮੈਂਬਰਾਂ ਨੇ ਇਤਰਾਜ਼ ਨਹੀਂ ਸੀ ਜਤਾਇਆ ਕਿ ਅਜਿਹਾ ਤੁਸੀਂ ਕਿਉਂ ਕਰਦੇ ਹੋ? ਸਾਡੇ ਘਰਾਂ ਦੇ ਵਿੱਚ ਸਾਡੇ ਮਾਂ-ਬਾਪ ਨੇ, ਉਹ ਵੀ ਵੀਡੀਓ ਦੇਖਦੇ ਨੇ, ਸਾਡੇ ਭੈਣ ਭਰਾ ਨੇ, ਸਾਡੇ ਰਿਸ਼ਤੇਦਾਰ ਨੇ, ਸਾਕ ਸੰਬੰਧੀ ਨੇ, ਸਾਰੇ ਵੀਡੀਓ ਤੁਹਾਡੀਆਂ ਵੇਖਦੇ ਆ। ਕੀ ਤੁਹਾਨੂੰ ਰੋਕਣ ਵਾਲਾ ਕੋਈ ਨਹੀਂ ਹੈ? ਸੋ ਇਸ ਕਰਕੇ ਪਪੂਲਰ ਹੋਵੋ, ਅਸੀਂ ਇਹ ਇਹ ਨਹੀਂ ਕਹਿੰਦੇ ਕਿ ਤੁਸੀਂ ਮਸ਼ਹੂਰ ਨਾ ਹੋਵੋ, ਹੋਵੋ ਜ਼ਰੂਰ, ਪਰ ਚੰਗਾ ਕੰਟੈਂਟ ਲੈ ਕੇ ਮਸ਼ਹੂਰ ਹੋਵੋ, ਚੰਗੀ ਵੀਡੀਓ ਲੈ ਕੇ ਮਸ਼ਹੂਰ ਹੋਵੋ। ਬਹੁਤ ਸਾਰੀਆਂ ਵੀਡੀਓ ਦੇਖੀ ਦੀਆਂ ਛੋਟੀਆਂ-ਛੋਟੀਆਂ ਬੱਚੀਆਂ ਦੀਆਂ, ਭੈਣਾਂ ਦੀਆਂ, ਮਾਵਾਂ ਦੀਆਂ, ਇੰਨੇ ਸੁਚੱਜੇ ਢੰਗ ਦੇ ਨਾਲ ਵੀਡੀਓ ਆਪਣੀ ਬਣਾ ਰਹੀਆਂ ਹੁੰਦੀਆਂ ਨੇ ਕਿ ਉਹ ਜੋ ਵੀ ਗੱਲ ਕਹਿੰਦੀਆਂ ਨੇ, ਲੋਕ ਉਸ ਨੂੰ ਪਸੰਦ ਕਰਦੇ ਨੇ। ਇਹ ਨਹੀਂ ਕਿ ਉਸ ਨੂੰ ਪਸੰਦ ਨਹੀਂ ਕਰਦੇ। ਸੋ ਚੰਗੀ ਚੀਜ਼ ਨੂੰ ਪਸੰਦ ਕਰਨ ਲਈ ਟਾਈਮ ਜ਼ਰੂਰ ਲੱਗਦਾ ਹੈ, ਪਰ ਇਹ ਨਹੀਂ ਹੈ ਕਿ ਉਸ ਨੂੰ ਪਸੰਦ ਨਹੀਂ ਕਰਦੇ। ਪਰ ਦੋਸਤੋ, ਜਿਹੜੇ ਲੋਕ ਇਸ ਤਰ੍ਹਾਂ ਦੀਆਂ ਵਾਇਰਲ ਵੀਡੀਓ ਦੇਖਦੇ ਨੇ, ਜਿਨ੍ਹਾਂ ਦੇ ਵਿੱਚ ਪੁੱਠੇ ਸਿੱਧੇ ਕੱਪੜੇ ਪਾ ਕੇ ਲੋਕਾਂ ਦੇ ਰੂਬਰੂ ਹੁੰਦੇ ਨੇ, ਉਹਨਾਂ ਨੂੰ ਆਪਾਂ ਵੀ ਜਰਾ ਘੱਟ ਦੇਖਣਾ ਸ਼ੁਰੂ ਕਰੀਏ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਲੋਕ ਹੁਣ ਸਾਨੂੰ ਪਸੰਦ ਨਹੀਂ ਕਰਦੇ। ਸੋ ਦੋਸਤੋ, ਜੁੜੇ ਰਹੋ POSU-NAMA ਚੈਨਲ ਦੇ ਨਾਲ, ਮੈਨੂੰ ਦਿਓ ਇਜਾਜ਼ਤ।